ਸਾਡੇ ਵੈਬ ਚੈਨਲ ਤੇ ਵਧੇਰੇ ਤਾਜ਼ਾ ਖਬਰਾਂ ਦੇਖਣ ਲਈ PunjabZoom search ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਤੇ ਦੇਖੋ ਰੋਜ਼ ਤਾਜ਼ਾ ਖਬਰ। ਸਰਕਾਰੀ ਅਦਾਰਿਆਂ ਵਿੱਚ ਰਿਸ਼ਵਤਖੋਰੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਆਏ ਦਿਨ ਹੀ ਸਰਕਾਰੀ ਅਧਿਕਾਰੀ ਰਿਸ਼ਵਤ ਲੈਂਦੇ ਕਾਬੂ ਹੋ ਰਹੇ ਨੇ। ਇਸ ਦੇ ਚਲਦੇ vigilance ਬਿਊਰੋ patiala ਵੱਲੋਂ ਫੂਡ ਸਪਲਾਈ ਵਿਭਾਗ ਦੇ ASFO ਨੂੰ 20,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ।
ਮੈਂ ਡਿਪੂ ਲਈ ਆਪਣਾ ਅਪਲਾਈ ਕੀਤਾ ਸੀਗਾ ਤੇ ਮੇਰੀ ਇੰਸਪੈਕਸ਼ਨ ਸਰ ਜੀਵਨ ਕੁਮਾਰ FSO Sanaur ਕਰ ਰਹੇ ਸੀ ਤੇ ਮੈਂ ਆਪਣਾ ਲਾਇਸੈਂਸ ਅਪਲਾਈ ਕਰਨ ਲਈ ਇਹਨਾਂ ਕੋਲ ਬਾਰ-ਬਾਰ ਗੇੜੇ ਲਾ ਰਿਹਾ ਸੀ ਤੇ ਇਹਨਾਂ ਨੇ ਮੈਨੂੰ ਲਾਇਸੈਂਸ ਦੇਣ ਦੇ ਬਦਲੇ 25,000 ਰੁਪਇਆ ਰਿਸ਼ਵਤ ਦੇ ਤੌਰ 'ਤੇ ਮੰਗਿਆ ਸੀਗਾ ਤੇ ਸਾਡੀ ਬਹੁਤ ਵਾਰ ਗੱਲ ਹੋਈ ਤੇ ਉਹਨਾਂ ਨੇ ਸਾਡੀ ਗੱਲ 20,000 ਦੇ ਵਿੱਚ ਫਾਈਨਲ ਹੋ ਗਈ ਸੀ। ਤੇ ਮੈਂ ਅੱਜ ਸਵੇਰੇ vigilance ਬਿਊਰੋ ਆਫਿਸ ਆਇਆ, ਦਫ਼ਤਰ ਆਇਆ ਇਹਨਾਂ ਦੇ ਤੇ ਸਾਡੇ ਇਹਨਾਂ ਦੇ
ਰੰਗੇ।
ਇੰਸਪੈਕਟਰ ਪ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੀ ਟੀਮ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੂੰ ਅੱਜ ਦੁਖਨਿਵਾਰਨ ਸਾਹਿਬ ਕੋਲੋਂ ਜੀਵਨ ਕੁਮਾਰ FSO ਤੋਂ ਆਏ ਸੀਗੇ ਮੈਨੂੰ ਮਿਲਣ ਤੇ ਇਹਨਾਂ ਨੇ ਮੈਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਤੇ ਕਹਿੰਦਾ ਵੀ ਆਪਣੇ ਜੋ ਵੀ ਗੱਲਬਾਤ ਹੋਈ ਸੀਗੀ ਤੇ ਜਿਹੜੇ 20,000 ਰੁਪਏ ਬਣਦੇ ਸੀਗੇ ਉਹ ਤੁਸੀਂ ਮੈਨੂੰ ਦਿਓ।
ਅਸੀਂ ਬੰਦੇ ਰੰਗੇ ਤੇ।
ਤੇ ਮੈਂ ਉਹਨਾਂ ਨੂੰ ਆਪਣੇ ਵੀ ਜਿਹੜੇ ਮੈਂ ਲੈ ਕੇ ਆਇਆ ਸੀਗਾ 20,000 ਰੁਪਏ ਮੈਂ ਇਹਨਾਂ ਨੂੰ ਦਿੱਤੇ। ਤੇ ਸਰ ਪ੍ਰਿਤਪਾਲ ਸਿੰਘ ਜੀ ਇੰਸਪੈਕਟਰ ਇਹਨਾਂ ਦੀ ਇਹ ਤੇ ਇਹਨਾਂ ਦੀ ਟੀਮ ਨੇ।
ਅੱਜ ਇੱਕ ਸਾਡੇ ਕੋਲ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ ਜਗਵਿੰਦਰ ਸਿੰਘ ਵੱਲੋਂ। ਇਹਨਾਂ ਨੇ ਆਪਣਾ ਇੱਕ ਲਾਇਸੈਂਸ ਵਾਸਤੇ ਸਰਕਾਰੀ ਡਿਪੂ ਦਾ ਲਾਇਸੈਂਸ ਲੈਣ ਲਈ ਫੂਡ ਸਪਲਾਈ ਡਿਪਾਰਟਮੈਂਟ 'ਚ ਅਪਲਾਈ ਕੀਤਾ ਹੋਇਆ ਸੀ। ਉਸ ਏਰੀਏ ਦਾ ਇੰਚਾਰਜ AFSO Jeevan Kumar ਇਹਨਾਂ ਤੋਂ ਉਹਦੇ ਲਾਇਸੈਂਸ ਦੇਣ ਬਦਲੇ 20,000 ਦੀ ਮੰਗ ਕਰ ਰਿਹਾ ਸੀਗਾ। 25,000 ਮੰਗਿਆ ਸੀਗਾ ਤੇ ਸੌਦਾ 20,000 'ਚ ਤੈਅ ਹੋਇਆ ਸੀ ਤੇ ਜਿਹਨੂੰ ਅੱਜ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਇੰਸਪੈਕਟਰ ਪ੍ਰਿਤਪਾਲ ਜੀ ਨੇ ਸਮੇਤ vigilance ਟੀਮ ਨੇੜੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਕੋਲੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ ਤੇ ਤਫਤੀਸ਼ ਜਾਰੀ ਹੈ। ਇਹਦੇ ਉੱਤੇ ਮੁਕੱਦਮਾ ਨੰਬਰ 20 ਮਿਤੀ 12/7/18 7/13/288 ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ।